ਪਰ ਗੱਲਾਂ ਦੋ ਕੁ ਤੁਹਾਡੇ ਚਰਨਾਂ 'ਚ ਸਾਂਝੀਆਂ ਕਰਨੀਆਂ ਚਾਹਨਾ। ਪਹਿਲਾਂ ਤਾਂ ਮੈਂ ਦੁਸਾਂਝ ਕਮੇਟੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਕਾਬਲ ਸਾਨੂੰ ਸਮਝਿਆ ਔਰ ਸਾਨੂੰ ਇੱਥੇ ਬੁਲਾ ਕੇ ਇੰਨਾ ਮਾਣ ਸਤਿਕਾਰ ਦਿੱਤਾ। ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਇਹਦਾ। ਮੈਂ ਤੁਹਾਡੇ ਪਿੰਡ ਦੇ ਵਿੱਚ ਆਇਆ, ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ। ਮੈਂ ਹੁਣੀ ਗੱਡੀ 'ਚ ਆਂਦੇ ਆਂਦੇ ਰਸਤੇ 'ਚ ਆਪਣੇ ਵੀਰ ਨੂੰ ਕਹਿ ਹੀ ਰਿਹਾ ਸੀਗਾ ਕਿ ਅਗਲੇ ਜਨਮ ਦੇ ਵਿੱਚ ਮੈਨੂੰ ਮਹਾਰਾਜ ਇੱਕ ਪਿੰਡ ਦੇ ਵਿੱਚ ਜਨਮ ਜ਼ਰੂਰ ਦੇਵੇ, ਮੈਂ ਸ਼ਹਿਰੀ ਮੁੰਡਾ। ਤਾਂ ਹੁਣ ਇਹਦਾ ਮਤਲਬ ਇਹ ਨਹੀਂ ਕਿ ਜੇ ਕੋਈ ਸ਼ਹਿਰੀ ਹੈ, ਕੋਈ ਪੇਂਡੂ ਹੈ, ਸਾਨੂੰ ਵੰਡ ਜ਼ਰੂਰ ਦਿੱਤਾ ਧਰਮਾਂ ਦੇ ਨਾਮ ਤੇ, ਕਾਸਟਾਂ ਦੇ ਨਾਮ ਤੇ, ਪਰ ਇਹ ਗੱਲ ਯਾਦ ਰੱਖਿਓ, ਧਰਤੀ ਦੇ ਉੱਤੇ ਆਉਣ ਦਾ ਇੱਕੋ ਹੀ ਤਰੀਕਾ ਮਾਂ ਦੀ ਕੁੱਖੋਂ, ਉਹ ਸਾਰਿਆਂ ਦਾ ਹੀ ਇੱਕ ਹੈ। ਔਰ ਜਦੋਂ ਖੂਨ ਦੀ ਲੋੜ ਪੈਂਦੀ ਹੈ, ਨਾ ਅਸੀਂ ਇਹ ਪੁੱਛਦੇ ਹਾਂ ਭਾਈ ਤੂੰ ਪੇਂਡੂ ਹੈ ਕਿ ਸ਼ਹਿਰੀ ਹੈ ਜਾਂ ਕਿਹੜੀ ਜਾਤ ਦਾ ਹੈ ਜਾਂ ਕਿਹੜੇ ਰਿਲੀਜਨ ਦਾ ਹੈ। ਉਦੋਂ ਸਿਰਫ ਬਲੱਡ ਦੀ ਲੋੜ ਹੁੰਦੀ ਹੈ ਤੇ ਬੰਦਾ ਤੜਫਦਾ ਫਿਰਦਾ ਕਿ ਹਾਏ ਮੇਰੀ ਮਾਂ ਬਚਾ ਲਓ, ਮੈਨੂੰ ਬਲੱਡ ਦੇ ਦਿਓ। ਉਦੋਂ ਧਰਮ ਦੀ ਗੱਲ ਨਹੀਂ ਕਰਦੇ, ਉਦੋਂ ਜਾਤ ਦੀ ਗੱਲ ਨਹੀਂ ਕਰਦੇ, ਪਰ ਨਾ ਜਾਣੇ ਕਿਉਂ ਸਾਡੇ ਸਮਾਜ ਦੇ ਵਿੱਚ ਇਹ ਗੱਲਾਂ ਚੱਲਦੀਆਂ ਰਹਿੰਦੀਆਂ। ਮੈਂ ਬਹੁਤਾ ਸਮਾਂ ਤੁਹਾਡਾ ਨਾ ਲੈਂਦਾ ਹੋਇਆ ਇਹੀ ਬੇਨਤੀ ਕਰਾਂਗਾ ਤੁਹਾਡੇ ਚਰਨਾਂ ਦੇ ਵਿੱਚ ਕਿ ਪਹਿਲੀ ਗੱਲ, ਮੈਂ ਕੋਈ ਗੱਲਾਂ ਕਰਨ ਵਾਲਾ ਲੀਡਰ ਨਹੀਂ ਹੈਗਾ। ਮੈਂ ਕੋਈ ਮੇਲੇ ਤੇ ਆ ਕੇ ਵਾਹ ਵਾਹ ਖੱਟਣ ਨਹੀਂ ਆਇਆ ਕਿ ਚਾਰ ਕੁ ਬੰਦੇ ਆ ਕੇ ਮੇਰੇ ਨਾਲ ਫੋਟੋਆਂ ਕਰਾ ਕੇ ਤੇ ਮੈਂ ਚੱਕ ਕੇ ਰੀਲ ਚੜਾਤੀ ਕਿ ਲੈ ਬਈ ਵਾਹ ਬਈ ਵਾਹ, ਮੇਰੀ ਬਹੁਤ ਚੜਾਈ ਹੈ। ਬੜੀ ਛੋਟੀ ਉਮਰ ਦੇ ਵਿੱਚ ਮਹਾਰਾਜ ਨੇ ਮੇਰੀ ਝੋਲੀ ਸੇਵਾ ਜਿਹੜੀ ਪਾਤੀ ਹੈ, ਉਹ ਦਸ ਪੰਦਰਾਂ ਮਿੰਟ ਦੇ ਵਿੱਚ ਬੋਲ ਕੇ ਦੱਸਣੀ ਤਾਂ ਬੜੀ ਔਖੀ ਹੈ, ਪਰ ਮੈਂ ਇੱਕ ਚਰਨਾਂ 'ਚ ਤੁਹਾਡੇ ਬੇਨਤੀ ਕਰਨਾ ਚਾਹੁੰਦਾ ਕਿ ਮੈਨੂੰ ਆਪਣਾ ਛੋਟਾ ਭਰਾ ਸਮਝ ਕੇ ਤੁਹਾਡੇ ਪਿੰਡ ਦੇ ਵਿੱਚ, ਮੈਨੂੰ ਆਲਰੇਡੀ ਗੁਰਨੀਤ ਵੀਰ ਨੇ ਦੱਸਿਆ ਕਿ ਇਹ ਸੰਸਥਾ ਲੋੜਵੰਦ ਲੋਕਾਂ ਦੇ ਘਰ ਬਣਾਉਂਦੀ ਹੈ, ਉਹਨਾਂ ਦੀ ਮਦਦ ਕਰਦੀ ਹੈ, ਇਸ ਤੋਂ ਵੱਡੀ ਕੋਈ ਸੇਵਾ ਨਹੀਂ। ਪਰ ਫਿਰ ਵੀ ਤੁਹਾਡੇ ਪਿੰਡ ਦੇ ਵਿੱਚ ਮੈਂ ਦੇਖੋ ਆ ਮੈਂ ਗਰਾਊਂਡ ਤੇ ਖੜਾ, ਮੇਰੇ ਨਾਲ ਕੋਈ ਬਾਉਂਸਰ ਨਹੀਂ ਆਏ, ਮੇਰੇ ਨਾਲ ਕੋਈ ਸਿਕਿਉਰਿਟੀ ਨਹੀਂ ਆਈ। ਮੈਨੂੰ ਜਦੋਂ ਮਰਜ਼ੀ ਕੋਈ ਵੀਰ ਵੀ ਆ ਕੇ ਗੁੱਟ ਤੇ ਫੜ ਕੇ ਗੱਲਬਾਤ ਕਰ ਸਕਦਾ ਕਿ ਹਾਂ ਭਾਈ ਤੂੰ ਕੱਲਾ ਗੱਲਾਂ ਕਰਨ ਜੋਗਾ ਹੀ, ਅਸਲੀ 'ਚ ਤੂੰ ਕੁਝ ਨਹੀਂ ਕਰਦਾ। ਮੇਰੇ ਭਾਵ ਸਮਝਣ ਦੀ ਕੋਸ਼ਿਸ਼ ਕਰਿਓ ਕਿ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਦੋ ਕੁ ਚਾਰ ਕੀਤੀਆਂ ਜਾਂ ਕਰਨ ਲੱਗਾ, ਇਸ ਤੇ ਗੌਰ ਕਰਿਓ। ਪੂਰਾ ਪੰਜਾਬ ਸਾਡਾ ਆਪਣਾ ਹੈ, ਤਕਰੀਬਨ ਸਾਢੇ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਪਿੰਡ ਨੇ ਪੂਰੇ ਪੰਜਾਬ ਦੇ ਵਿੱਚ, ਤੇ ਜਿੰਨਾ ਪੰਜਾਬ ਦੇ ਵਿੱਚ ਦਾਨ ਹੁੰਦਾ ਹੈ, ਜਿੰਨਾ ਐਨ ਆਰ ਆਈ ਲੋਕ ਦਾਨ ਕਰਦੇ ਨੇ, ਉਹਦਾ ਦਸਵਾਂ ਹਿੱਸਾ ਵੀ ਦਾਨ ਦਾ ਸਹੀ ਜਗ੍ਹਾ ਨਹੀਂ ਲੱਗ ਰਿਹਾ। ਇਹ ਮੈਨੂੰ ਕਹਿੰਦੇ ਹੋਏ ਵੀ ਕੋਈ ਲਿਹਾਜ਼ ਨਹੀਂ ਕਿ ਦਾਨ ਦੀ ਬੜੀ ਵੱਡੀ ਪੱਧਰ ਤੇ ਦੁਰਵਰਤੋਂ ਹੋ ਰਹੀ ਹੈ। ਉਹ ਦੁਰਵਰਤੋਂ ਕਿਉਂ ਹੋ ਰਹੀ ਹੈ? ਕਿਉਂਕਿ ਜਿਹੜਾ ਦਾਨ ਹੈ ਉਹ ਬੜਾ ਸੌਖਾ ਹੈ ਕਮਾਉਣਾ, ਇਹਨੂੰ ਹਜਮ ਕਰਨਾ ਬੜਾ ਔਖਾ ਹੈ, ਪਰ ਕਮਾਉਣਾ ਬੜਾ ਸੌਖਾ ਹੈ। ਮੇਰੇ ਵਰਗਾ ਬੰਦਾ ਵੀਡੀਓ 'ਚ ਦੋ ਵੀਡੀਓ ਦੇ ਬੋਲ ਪਾ ਕੇ ਕਿ ਆਹ ਮਰੀਜ਼ ਹੈ ਜੀ, ਇਹਨੂੰ ਬੜੀ ਲੋੜ ਹੈ ਜੀ, ਕੱਲ ਨੂੰ ਉਹਦੇ ਖਾਤੇ 'ਚ ਲੱਖਾਂ ਰੁਪਏ ਆ ਗਿਆ, ਪਤਾ ਹੀ ਨਹੀਂ ਲੱਗਦਾ ਕਿ ਕਿੰਨੇ ਲੱਗ ਗਏ ਤੇ ਕਿੰਨੇ ਮੈਂ ਖਾ ਗਿਆ। ਇਸੇ ਕਰਕੇ ਸਾਡੀ ਟੀਮ ਏਕ ਜ਼ਰੀਆ ਫਾਊਂਡੇਸ਼ਨ ਪਿਛਲੇ ਨੌਂ ਸਾਲਾਂ ਤੋਂ ਮੈਡੀਕਲ ਫੀਲਡ ਦੇ ਵਿੱਚ ਸੇਵਾ ਨਿਭਾ ਰਹੀ ਹੈ। ਤਕਰੀਬਨ ਲੱਖਾਂ ਮਰੀਜ਼ਾਂ ਦੀ ਹੁਣ ਤੱਕ ਨੌਂ ਸਾਲਾਂ 'ਚ ਸੇਵਾ ਹੋ ਚੁੱਕੀ ਹੈ। ਇਲਾਜ, ਆਪਰੇਸ਼ਨ, ਪਤਾ ਹੀ ਨਹੀਂ ਕਿ ਕਿੰਨੀ ਕੁ ਗਿਣਤੀ ਦੇ ਵਿੱਚ ਲੋਕ ਇਹਦਾ ਲਾਹਾ ਤੱਕ ਚੁੱਕੇ ਨੇ, ਲੋਕ ਇਹਦਾ ਫਾਇਦਾ ਲੈ ਚੁੱਕੇ ਨੇ। ਮੇਰੀ ਤੁਹਾਡੇ ਚਰਨਾਂ 'ਚ ਯੂਥ ਦੇ ਨੌਜਵਾਨਾਂ ਦੇ ਇੱਕੋ ਹੀ ਬੇਨਤੀ ਹੈ, ਕੁਝ ਮੇਰੇ ਤੋਂ ਵੱਡੇ ਹੋ, ਕੁਝ ਮੇਰੇ ਤੋਂ ਛੋਟੇ ਹੋ, ਛੋਟਾ ਭਰਾ ਸਮਝ ਕੇ ਇੱਕ ਮੇਰੀ ਬੇਨਤੀ ਪ੍ਰਵਾਨ ਕਰਿਓ ਕਿ ਤੁਹਾਡੇ ਪੂਰੇ ਦੁਸਾਂਝ ਕਲਾਂ ਪਿੰਡ ਦੇ ਵਿੱਚ ਕੋਈ ਬਾਪੂ ਘਰ ਦੇ ਵਿੱਚ ਬਿਨਾਂ ਇਲਾਜ ਤੋਂ ਨਾ ਬੈਠਿਆ ਹੋਵੇ।
ਆਹ ਪ੍ਰੋਗਰਾਮ ਖਤਮ ਹੁੰਦੇ ਹੀ ਆਪਣੇ ਪਿੰਡ 'ਚ ਭਾਵੇਂ ਟਾਰਚ ਲੈ ਕੇ ਸ਼ੁਰੂ ਹੋ ਜਿਓ, ਲੱਭਣੇ ਸ਼ੁਰੂ ਕਰ ਦਿਓ ਮਰੀਜ਼। ਜੇ ਲੱਗੇ ਕਿ ਮੈਂ ਸਿਰਫ ਗੱਲਾਂ ਜੋਗਾ ਵਾਂ ਤਾਂ ਮੈਨੂੰ ਉਦੋਂ ਹੀ ਆ ਕੇ ਗੁੱਟ ਤੋਂ ਫੜ ਲਿਓ, ਲਾਈਵ ਕਰ ਦਿਓ ਆਪਣੇ ਕੈਮਰੇ ਅੱਗੇ ਕਿ ਭਾਈ ਤੂੰ ਤਾਂ ਗੱਲਾਂ ਵੱਡੀਆਂ ਵੱਡੀਆਂ ਕਰ ਗਿਆ, ਪੱਲੇ ਤੇਰੇ ਕੱਖ ਨਹੀਂ। ਕਿਉਂਕਿ ਮੈਂ ਕੋਈ ਲੀਡਰ ਨਹੀਂ ਹੈਗਾ ਕਿ ਜਿਹੜਾ ਮੈਨੂੰ ਮਿਲਣਾ ਬਹੁਤ ਔਖਾ ਹੈ, ਤੇ ਮੇਰੇ ਨਾਲ ਕੋਈ ਬਾਉਂਸਰ ਨਹੀਂ ਹੈਗੇ ਕਿ ਮੈਂ ਸਿੰਗਰ ਹਾਂ ਤੇ ਮੈਂ ਆਉਣ ਦਾ ਪੰਜ ਲੱਖ ਰੁਪਏ ਲਿੱਤਾ ਕਬੱਡੀ ਟੂਰਨਾਮੈਂਟ ਤੇ। ਵੈਸੇ ਮੈਨੂੰ ਇੰਨੀ ਇਜਾਜ਼ਤ ਪ੍ਰਮਾਤਮਾ ਵੱਲੋਂ ਮਿਲਦੀ ਨਹੀਂ ਕਿ ਮੈਂ ਕਬੱਡੀ ਟੂਰਨਾਮੈਂਟ ਤੇ ਜਾ ਸਕਾਂ, ਤਾਂ ਮੇਰਾ ਗੁਰਨੀਤ ਵੀਰ ਪਿਆਰ ਬਹੁਤ ਜ਼ਿਆਦਾ ਹੈ ਤੇ ਬਾਈ ਦਾ ਹੁਕਮ ਹੋਇਆ ਕਿ ਵੀਰੇ ਤੁਸੀਂ ਜ਼ਰੂਰ ਆਇਓ, ਕਿਉਂਕਿ ਮੈਨੂੰ ਲੱਗਦਾ ਕਿ ਮੈਂ ਵਿਹਲੀ ਆਪਣੀ ਵਾਹ ਵਾਹੀ ਨਾ ਖੱਟੀ ਆਵਾਂ ਸਾਰੀ ਉਮਰ ਕਿ ਚਾਰ ਕੁ ਮਰੀਜ਼ਾਂ ਦਾ ਇਲਾਜ ਕਰਾ ਕੇ ਤੇ ਮੈਂ ਫੇਸਬੁੱਕ ਤੇ ਸਟਾਰ ਹੀ ਬਣਿਆ ਰਵਾਂ, ਕਿ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਕੀ ਚਾਰ ਮਰੀਜ਼ਾਂ ਦੀ ਮਦਦ ਕਰਕੇ ਖੱਟ ਕੀ ਲਿਆ ਇਹਨਾਂ ਨੇ। ਕਿਉਂਕਿ ਮਦਦ ਜਿਹੜੀ ਹੈ ਉਹ ਨਿਸਵਾਰਥ ਹੋਣੀ ਚਾਹੀਦੀ ਹੈ ਤੇ ਰੈਗੂਲਰ ਹੋਣੀ ਚਾਹੀਦੀ ਹੈ। ਉਹਦੀ ਬਜਾਏ ਮੈਂ ਇੱਕੋ ਮਰੀਜ਼ ਮਹੀਨੇ 'ਚ ਕਰਕੇ ਤੇ ਟੱਪੀ ਜਾਵਾਂ ਕਿ ਲੈ ਵੀ ਇੱਕ ਮਰੀਜ਼ ਦਾ ਚੂਲਾ ਬਦਲਵਾਤਾ, ਲੱਖਾਂ ਮਰੀਜ਼ਾਂ ਦੀ ਹਜੇ ਲੋੜ ਜਿਹੜੀ ਪੂਰੀ ਹੋਣੀ ਬਾਕੀ ਹੈ। ਮੈਂ ਇੰਨੀ ਗੱਲ ਬਸ ਕਹਿਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਭਾਵੇਂ ਸੋਸ਼ਲ ਮੀਡੀਆ ਦੇ ਜ਼ਰੀਏ ਭਾਵੇਂ ਗਰਾਊਂਡ ਤੇ ਜਿੰਨੇ ਵੀ ਵੀਰ ਮੇਰੀ ਆਵਾਜ਼ ਸੁਣ ਰਹੇ ਨੇ, ਇਹਦੇ ਵਿੱਚ ਨਾ ਤੁਹਾਡਾ ਫਾਇਦਾ ਨਾ ਮੇਰਾ ਫਾਇਦਾ, ਪਰ ਕਿਸੇ ਲੋੜਵੰਦ ਮਰੀਜ਼ ਦਾ ਇਲਾਜ ਹੋ ਸਕਦਾ ਹੈ, ਉਹਦੇ ਗੋਡੇ ਗਿੱਟੇ, ਕੋਈ ਉਹਦਾ ਚੂਲਾ ਪੈਣਾ, ਕੋਈ ਉਹਦਾ ਪੱਥਰੀਆਂ ਦਾ ਆਪਰੇਸ਼ਨ ਹੋਣਾ, ਕੋਈ ਅੱਖਾਂ ਦਾ ਆਪਰੇਸ਼ਨ ਹੋਣਾ, ਇਹ ਭਲਾ ਹੋ ਸਕਦਾ। ਮੈਂ ਬੇਨਤੀ ਕਰਾਂਗਾ ਮੇਰਾ ਨੰਬਰ ਨੋਟ ਕਰ ਲਓ। ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਨੌ ਵਜੇ ਤੱਕ ਸਾਡੇ ਫੋਨ ਨੰਬਰ ਔਨ ਰਹਿੰਦੇ ਨੇ, ਜਿਹਦੇ ਤੇ ਫੋਨ ਕਰਕੇ ਤੁਸੀਂ ਕਿਸੇ ਵੀ ਮਰੀਜ਼ ਬਾਰੇ ਕੋਈ ਵੀ ਜਾਣਕਾਰੀ ਸਾਨੂੰ ਦੇ ਸਕਦੇ ਹੋ, ਲੈ ਸਕਦੇ ਹੋ। ਜੇ ਕਿਤੇ ਤੁਹਾਡੀ ਫੋਨ ਤੇ ਗੱਲਬਾਤ ਸਾਡੇ ਨਾਲ ਨਾ ਹੋਵੇ ਤਾਂ ਸਾਨੂੰ ਮਿਲ ਲਿਓ। ਮਾਡਲ ਟਾਊਨ ਲੁਧਿਆਣੇ ਸ਼ਾਮੀ ਸੱਤ ਤੋਂ ਨੌ ਅਸੀਂ ਰੋਜ਼ ਉੱਥੇ ਮਿਲਦੇ ਹਾਂ। ਤੁਹਾਡੇ ਪਿੰਡ 'ਚ ਆਲੇ ਦੁਆਲੇ ਰਿਸ਼ਤੇਦਾਰੀ 'ਚ ਕਿਸੇ ਨੂੰ ਵੀ ਕੋਈ ਇਲਾਜ ਪੱਖੋਂ ਕੋਈ ਮਦਦ ਚਾਹੀਦੀ ਹੋਵੇ, ਭਾਵੇਂ ਉਹਦੇ ਤੇ ਪੰਜ ਲੱਖ ਲੱਗਣਾ ਹੋਵੇ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਇੰਨਾ ਪਿਆਰ ਸਤਿਕਾਰ ਦੇਣ ਲਈ। ਏਦਾਂ ਹੀ ਪਰਮਾਤਮਾ ਸਾਡੇ ਪੰਜਾਬ ਨੂੰ ਏਦਾਂ ਦੇ ਗੱਭਰੂ ਨੌਜਵਾਨ, ਜਿਨ੍ਹਾਂ ਨੂੰ ਦੇਖ ਕੇ, ਇਹਨਾਂ ਦੇ ਸਰੀਰ ਦੇਖ ਕੇ ਸਾਨੂੰ ਵੀ ਖੂਨ ਖੌਲ ਜਾਂਦਾ ਕਿ ਸਾਡੇ ਵੀ ਸਰੀਰ ਏਦਾਂ ਦੇ ਹੋਣ। ਮੈਂ ਬੇਨਤੀ ਕਰਦਾ ਇਸ ਕਮੇਟੀ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਡੋਲਿਓ ਨਾ, ਏਦਾਂ ਹੀ ਲੱਗੇ ਰਹੋ। ਔਰ ਬਿਲਕੁਲ ਜਿਹੜੇ ਲੋਕ ਸਮਾਜ ਲਈ ਕੁਝ ਕਰ ਰਹੇ ਨੇ, ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਹੈ, ਜਿਹੜੇ ਸੂਰਮੇ ਸਾਡੇ ਸਮਾਜ ਦੇ ਵਿੱਚ ਗੁਰਪ੍ਰੀਤ ਮਿੰਟੂ ਬਾਈ ਵਰਗੇ ਜਾਂ ਪਾਲ ਖਰੋੜ ਵਰਗੇ ਜਿਹੜੇ ਲੋਕਾਂ ਲਈ ਆਪਣੀ ਜਵਾਨੀ ਵਾਰ ਰਹੇ ਨੇ, ਉਹਨਾਂ ਨੂੰ ਸੁਣਨਾ ਸ਼ੁਰੂ ਕਰੋ, ਉਹਨਾਂ ਦੇ ਫੈਨ ਬਣੋ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫਿਰ ਕਮੇਟੀ ਦਾ ਇੰਨਾ ਮਾਣ ਸਤਿਕਾਰ ਦੇਣ ਲਈ। ਤੇ ਕਿਸੇ ਨੂੰ ਵੀ ਕੀ ਮੈਡੀਕਲੀ ਕੋਈ ਤਕਲੀਫ ਕੋਈ ਹੋਵੇ ਪਿੰਡ ਦੇ ਵਿੱਚ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।